ਸਤਿ ਸ਼੍ਰੀ ਅਕਾਲ, Randeep Pandher official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਥੋੜੇ ਦਿਨ ਪਹਿਲਾਂ ਮੈਂ ਇੱਕ ਵੀਡੀਓ ਅਪਲੋਡ ਕੀਤੀ ਸੀ ਉਹਨਾਂ ਕੰਮਾਂ ਬਾਰੇ ਜਿਹੜੇ ਕੰਮ ਤੁਸੀਂ ਘਰੇ ਬੈਠ ਕੇ ਵੀ ਕਰ ਸਕਦੇ ਹੋ। ਬਹੁਤ ਸਾਰੀਆਂ ਕੁਐਰੀਜ਼ ਜਿਹੜੀਆਂ ਨੇ ਉਹਨਾਂ ਕੰਮਾਂ ਬਾਰੇ ਆਈਆਂ। ਇਹ ਸਾਰੇ ਕੰਮ ਉਹ ਸੀਗੇ ਜਿਹੜੇ ਕੰਮ ਜਿਹੜੀਆਂ ਹਾਊਸ ਵਾਈਫਸ ਨੇ, ਸਿਰਫ ਤੇ ਸਿਰਫ ਜਿਹੜੇ ਭੈਣਾਂ ਨੇ ਉਹਨਾਂ ਦੇ ਉੱਤੇ ਇਹ ਕੰਮ ਕੇਂਦਰਿਤ ਸੀਗੇ। ਅੱਜ ਮੈਂ ਤੁਹਾਡੇ ਲਈ ਕੁਝ ਇਸ ਤਰ੍ਹਾਂ ਦੇ ਕੰਮ ਲੈ ਕੇ ਆਈ ਹਾਂ ਜਿਨ੍ਹਾਂ ਨੂੰ ਜੇ ਤੁਸੀਂ ਸਟੂਡੈਂਟ ਹੋ, ਤੁਸੀਂ ਮੇਲ ਹੋ, ਫੀਮੇਲ ਹੋ, ਕੋਈ ਵੀ ਕਰ ਸਕਦਾ। ਇਹਨਾਂ ਕੰਮਾਂ ਦੇ ਲਈ ਤੁਹਾਨੂੰ ਸਿਰਫ ਚਾਹੀਦਾ ਆਪਣਾ ਮੋਬਾਈਲ ਜਾਂ ਲੈਪਟਾਪ, ਇੰਟਰਨੈਟ ਕਨੈਕਸ਼ਨ ਤੇ ਡੈਡੀਕੇਸ਼ਨ ਤੁਹਾਨੂੰ ਇਹਨਾਂ ਕੰਮਾਂ ਦੇ ਲਈ ਚਾਹੀਦੀ ਹੈ। ਜ਼ੀਰੋ ਇਨਵੈਸਟਮੈਂਟ ਦੇ ਨਾਲ ਤੁਸੀਂ ਇਹ ਕੰਮ ਸ਼ੁਰੂ ਕਰਨੇ ਨੇ। ਆਮਦਨੀ ਹਜ਼ਾਰਾਂ ਤੋਂ ਲੱਖਾਂ ਦੇ ਵਿੱਚ ਹੈ। ਇਹਨਾਂ ਕੰਮਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਰਿਸਕ ਜਿਹੜਾ ਹੈ ਉਹ ਨਹੀਂ ਹੈਗਾ। ਸਿਰਫ ਤੁਹਾਡੀ ਸੌ ਪ੍ਰਤੀਸ਼ਤ ਡੈਡੀਕੇਸ਼ਨ ਇਹਨਾਂ ਕੰਮਾਂ ਦੇ ਲਈ ਚਾਹੀਦੀ ਹੈ। ਤੇ ਜੇ ਤੁਸੀਂ ਕੋਈ ਹੋਰ ਕੰਮ ਕਰ ਰਹੇ ਹੋ, ਤੁਸੀਂ ਆਲਰੇਡੀ ਜੌਬ ਦੇ ਵਿੱਚੋਂ ਜਾਂ ਤੁਸੀਂ ਸਟੂਡੈਂਟ ਹੋ, ਹਾਊਸ ਵਾਈਫ ਹੋ, ਕੋਈ ਵੀ ਇਹਨਾਂ ਕੰਮਾਂ ਨੂੰ ਨਾਲ ਦੀ ਨਾਲ ਕਰ ਸਕਦਾ ਹੈ। ਆਮਦਨੀ ਦੀ ਗਰੰਟੀ ਇਹਨਾਂ ਕੰਮਾਂ ਦੇ ਵਿੱਚ ਪੱਕੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇਸ ਗੱਲ ਦਾ ਜਵਾਬ ਦੇ ਦਾਂ ਕਿ ਪਿਛਲੀ ਇੱਕ ਵੀਡੀਓ ਦੇ ਵਿੱਚ ਮੈਨੂੰ ਹਾਲੇ ਤੱਕ ਲਗਾਤਾਰ ਕਮੈਂਟਸ ਜਿਹੜੇ ਨੇ ਉਹ ਆ ਰਹੇ ਨੇ ਕਿ ਮੈਂ ਗੱਲ ਕੀਤੀ ਸੀ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਬਾਰੇ 'ਚ ਕਿ ਹਰ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਕ੍ਰਿਸ਼ੀ ਵਿਗਿਆਨ ਕੇਂਦਰ ਹੁੰਦਾ ਜਿੱਥੇ ਜਿਹੜਾ ਹੈ ਉਹ ਸਿਖਲਾਈ ਦਿੱਤੀ ਜਾਂਦੀ ਹੈ ਫ੍ਰੀ ਆਫ ਕਾਸਟ। ਜਿਹੜੇ ਕੰਮ ਤੁਸੀਂ ਜਿਹੜੇ ਮਤਲਬ ਸਮਾਲ ਬਿਜ਼ਨਸ ਨੇ ਜਿਹੜੇ, ਜਾਂ ਤੁਸੀਂ ਉਹਨਾਂ ਨੂੰ ਲਾਰਜ ਲੈਵਲ ਤੇ ਕਿਸ ਤਰ੍ਹਾਂ ਕਰਨਾ, ਜਿਹੜੇ ਤੁਸੀਂ ਐਗਰੋ ਇੰਡਸਟਰੀਜ਼ ਦੇ ਨਾਲ ਜੁੜੇ ਹੋਏ ਬਿਜ਼ਨਸ ਨੇ ਜਾਂ ਫਿਰ ਜਿਹੜੀਆਂ ਹਾਊਸ ਵਾਈਫਸ ਨੇ, ਸੈਲਫ ਹੈਲਪ ਗਰੁੱਪਸ ਨੇ, ਇਹਨਾਂ ਸਾਰਿਆਂ ਦੇ ਬਾਰੇ 'ਚ ਕਿਵੇਂ ਕਿੰਨੀ ਸਬਸਿਡੀ, ਇਹ ਸਭ ਕੁਝ ਜਿਹੜਾ ਹੈ ਮੈਂ ਉਸ ਗੱਲਬਾਤ ਦੇ ਵਿੱਚ ਦੱਸਿਆ ਸੀ। ਤਾਂ ਬਹੁਤ ਸਾਰੇ ਕਮੈਂਟਸ ਜਿਹੜੇ ਆ ਉਹ ਭੈਣਾਂ ਦੇ ਆ ਰਹੇ ਸੀ ਸ਼ਹਿਰਾਂ ਦੇ ਨਾਮ ਲਿਖ ਕੇ ਕਿ ਸਾਡੇ ਸ਼ਹਿਰ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਨਹੀਂ ਹੈ, ਇਸ ਸ਼ਹਿਰ ਦੇ ਵਿੱਚ ਨਹੀਂ ਹੈ, ਉਸ ਸ਼ਹਿਰ ਦੇ ਵਿੱਚ ਨਹੀਂ ਹੈ। ਮੈਂ ਉਸ ਵੀਡੀਓ ਦੇ ਵਿੱਚ ਵੀ ਇਹ ਗੱਲਬਾਤ ਕਹੀ ਸੀ ਭੈਣੋ, ਸ਼ਾਇਦ ਤੁਸੀਂ ਧਿਆਨ ਨਹੀਂ ਦਿੱਤਾ। ਮੈਂ ਇਹ ਕਿਹਾ ਸੀ ਕਿ ਕ੍ਰਿਸ਼ੀ ਵਿਗਿਆਨ ਕੇਂਦਰ ਜਿਹੜਾ ਹੈ ਨਾ ਇੱਕ ਪੂਰਨ ਤੌਰ ਤੇ ਸਰਕਾਰੀ ਸੰਸਥਾ ਹੈ ਤੇ ਇਹ ਜ਼ਿਲ੍ਹਾ ਪੱਧਰ ਦੀ ਸੰਸਥਾ ਹੈ। ਹਰ ਜ਼ਿਲ੍ਹੇ ਦੇ ਵਿੱਚ ਇਹ ਇੱਕ ਹੀ ਹੁੰਦਾ ਏ। ਮਤਲਬ ਜੇ ਫਤਿਹਗੜ੍ਹ ਸਾਹਿਬ ਦੇ ਵਿੱਚ ਇਹ ਸ਼ਮਸ਼ੇਰ ਨਗਰ ਦੇ ਵਿੱਚ ਹੈ ਤਾਂ ਇਹ ਨਹੀਂ ਹੈਗਾ ਕਿ ਸਰਹੰਦ ਦਾ ਕ੍ਰਿਸ਼ੀ ਵਿਗਿਆਨ ਕੇਂਦਰ ਕਿੱਥੇ ਹੈ ਜਾਂ ਰਾਜਪੁਰਾ ਦਾ ਕ੍ਰਿਸ਼ੀ ਵਿਗਿਆਨ ਕੇਂਦਰ ਕਿੱਥੇ ਹੈ, ਠੀਕ ਹੈ, ਇਸ ਤਰ੍ਹਾਂ ਨਹੀਂ ਹੋਊਗਾ। ਫਿਰ ਜਿਹੜਾ ਸਾਰਾ ਫਤਿਹਗੜ੍ਹ ਸਾਹਿਬ ਦਾ ਕ੍ਰਿਸ਼ੀ ਵਿਗਿਆਨ ਕੇਂਦਰ ਹੈ ਉਹ ਸ਼ਮਸ਼ੇਰ ਨਗਰ ਦੇ ਵਿੱਚ ਹੈ। ਹੁਣ ਇਸੇ ਤਰ੍ਹਾਂ ਜੇ ਪਟਿਆਲਾ ਦਾ ਕ੍ਰਿਸ਼ੀ ਵਿਗਿਆਨ ਕੇਂਦਰ ਜਿਹੜਾ ਹੈ ਉਹ ਰੌਣੀ ਦੇ ਵਿੱਚ ਹੈ ਤਾਂ ਫਿਰ ਭਾਦਸੋਂ ਦਾ ਕ੍ਰਿਸ਼ੀ ਵਿਗਿਆਨ ਕੇਂਦਰ ਵੱਖਰਾ ਨਹੀਂ ਹੋਏਗਾ। ਹਰ ਜ਼ਿਲ੍ਹੇ ਦੇ ਵਿੱਚ ਇੱਕ ਹੀ ਹੁੰਦਾ ਏ। ਇੱਥੇ ਬਹੁਤ ਸਾਰੀਆਂ ਸਕੀਮਾਂ ਹੁੰਦੀਆਂ ਨੇ ਜਿਨ੍ਹਾਂ ਦਾ ਤੁਸੀਂ ਉੱਥੇ ਜਾ ਕੇ ਪਤਾ ਕਰ ਸਕਦੇ ਹੋ, ਲਾਹਾ ਲੈ ਸਕਦੇ ਹੋ, ਲਾਭ ਉਠਾ ਸਕਦੇ ਹੋ। ਬਿਲਕੁਲ ਸਰਕਾਰੀ ਕੰਮ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜਾ ਖਤਰਾ ਇਹਦੇ ਵਿੱਚ ਨਹੀਂ ਹੈ। ਇਵਨ ਕ੍ਰਿਸ਼ੀ ਵਿਗਿਆਨ ਕੇਂਦਰ ਰੌਣੀ ਦੇ ਵਿੱਚ ਪਟਿਆਲਾ ਦੇ ਵਿੱਚ ਡਾਕਟਰ ਗੁਰਉਪਦੇਸ਼ ਕੌਰ ਨੇ ਡਾਇਰੈਕਟਰ ਨੇ ਜਿਹੜੇ ਉਸ ਵੇਲੇ ਇਸ ਵੇਲੇ ਉੱਥੇ ਜਿਹੜੇ ਹੈਗੇ ਨੇ, ਤਾਂ ਬਹੁਤ ਸਾਰੀਆਂ ਭੈਣਾਂ ਨੂੰ ਉਹ ਰੁਜ਼ਗਾਰ ਦੇ ਨਾਲ ਜੋੜ ਚੁੱਕੇ ਨੇ। ਡੇਅਰੀ ਫਾਰਮਿੰਗ ਤੋਂ ਲੈ ਕੇ ਅਚਾਰ, ਚਟਣੀਆਂ, ਮੁਰੱਬੇ, ਤੁਸੀਂ ਘਰ ਤੋਂ ਜਿਵੇਂ ਦੁਪੱਟੇ ਡਾਈ ਕਰਨ ਦਾ ਕੰਮ, ਕੱਪੜੇ ਦਾ ਕੰਮ, ਹੋਰ ਵੀ ਜਿਹੜੇ ਮਿਨੀ ਬਿਜ਼ਨਸ ਨੇ ਜਿਨ੍ਹਾਂ ਦੇ ਬਾਰੇ ਚ ਬਹੁਤ ਸਾਰੀ ਡਿਟੇਲ ਦੇ ਵਿੱਚ ਜਿਹੜੀ ਜਾਣਕਾਰੀ ਹੈ ਤੇ ਸਿਖਲਾਈ ਹੈ, ਉਹ ਤੁਹਾਨੂੰ ਸਰਕਾਰ ਵੱਲੋਂ ਮੁਫਤ ਦਿੱਤੀ ਜਾਂਦੀ ਹੈ। ਤੇ ਕਿਵੇਂ ਕਿੰਨੀ ਸਬਸਿਡੀ ਮਿਲਦੀ ਹੈ, ਕਿਸ ਤਰ੍ਹਾਂ ਤੁਸੀਂ ਕੰਮ ਸ਼ੁਰੂ ਕਰਨਾ ਹੈ, ਇਹਦੇ ਬਾਰੇ ਜਾਣਕਾਰੀ ਲੈਣ ਦੇ ਲਈ ਤੁਹਾਨੂੰ ਵਿਜ਼ਿਟ ਉੱਥੇ ਜਾ ਕੇ ਖੁਦ ਕਰਨਾ ਪਏਗਾ। ਹੁਣ ਮੁੜ ਕੇ ਆਉਂਦੇ ਆ ਉਹਨਾਂ ਕੰਮਾਂ ਦੇ ਉੱਤੇ ਜਿਹੜੇ ਕੰਮਾਂ ਦੀ ਮੈਂ ਅੱਜ ਗੱਲ ਕਰਨ ਲੱਗੀ ਹਾਂ ਕਿ ਚਾਹੇ ਤੁਸੀਂ ਸਟੂਡੈਂਟ ਹੋ, ਚਾਹੇ ਹਾਊਸ ਵਾਈਫ ਹੋ, ਚਾਹੇ ਆਲਰੇਡੀ ਨੌਕਰੀ ਪੇਸ਼ਾ ਹੋ, ਚਾਹੇ ਵੀਰ ਨੇ, ਚਾਹੇ ਭੈਣਾਂ ਹੈ, ਕੋਈ ਵੀ ਇਸ ਕੰਮ ਨੂੰ ਕਰ ਸਕਦਾ ਹੈ। ਤੇ ਇਸ ਕੰਮ ਨੂੰ ਕਰਨ ਦੇ ਲਈ ਤੁਹਾਨੂੰ ਸਿਰਫ ਇੱਕ ਆਪਣਾ ਜਿਹੜਾ ਹੈ ਇੰਟਰਨੈਟ ਕਨੈਕਸ਼ਨ ਚਾਹੀਦਾ ਹੈ, ਮੋਬਾਈਲ ਜਾਂ ਲੈਪਟਾਪ ਜਿਹੜਾ ਹੈ ਉਹ ਤੁਹਾਨੂੰ ਇਸ ਕੰਮ ਦੇ ਲਈ ਚਾਹੀਦਾ ਹੈ, ਉਹਦੀ ਤੁਹਾਨੂੰ ਜ਼ਰੂਰਤ ਪਏਗੀ। ਮੈਂ ਇਹਦੇ 'ਚ ਤੁਹਾਨੂੰ ਕੁਝ ਅਜਿਹਾ ਨਹੀਂ ਕਹਿਣ ਲੱਗੀ ਕਿ ਤੁਸੀਂ ਆਪਣਾ ਚੈਨਲ ਕ੍ਰੀਏਟ ਕਰੋ, YouTube channel ਬਣਾਓ ਜਾਂ ਕੁਝ ਕਰੋ, ਅਜਿਹਾ ਤੁਸੀਂ ਕੁਝ ਨਹੀਂ ਕਰਨਾ। ਇਹ ਕੰਮ ਸਿਰਫ ਉਹਨਾਂ ਲਈ ਨੇ ਜਿਹੜੇ ਜਿਸ ਤਰ੍ਹਾਂ ਖੁਦ ਫਰੰਟ ਫੇਸ ਤੇ ਆ ਕੇ YouTube ਦੇ ਨਾਲ ਜਾਂ ਬਾਕੀ ਜਿਹੜੀਆਂ ਸੋਸ਼ਲ ਸਾਈਟਸ ਨੇ ਉਹਨਾਂ ਦੇ ਨਾਲ ਜਿਹੜਾ ਸਿੱਧਾ ਤੌਰ ਤੇ ਆਪਣਾ ਚੈਨਲ ਬਣਾ ਕੇ ਆਪਣਾ ਪੇਜ ਕ੍ਰੀਏਟ ਕਰਕੇ ਕੰਮ ਸ਼ੁਰੂ ਨਹੀਂ ਕਰਨਾ ਚਾਹੁੰਦੇ, ਪਰ ਉਹ ਸਾਰੇ ਲੋਕ ਦੂਜਿਆਂ ਦੀ ਹੈਲਪ ਕਰ ਸਕਦੇ ਨੇ ਉਹਨਾਂ ਦੇ ਚੈਨਲ ਚਲਾਉਣ ਦੇ ਵਿੱਚ। ਉਹਨਾਂ ਨੂੰ ਤੁਹਾਡੀ ਜ਼ਰੂਰਤ ਹੈ ਤੇ ਤੁਹਾਨੂੰ ਜ਼ਰੂਰਤ ਹੈ ਪੈਸੇ ਦੀ। ਫੋਰ ਐਗਜ਼ਾਮਪਲ, ਜਿਸ ਤਰ੍ਹਾਂ ਮੇਰਾ ਚੈਨਲ ਹੈ, ਠੀਕ ਹੈ, ਹਲੇ ਇਹ ਮੇਰਾ ਚੈਨਲ ਛੋਟਾ ਹੈ, ਬਹੁਤ ਛੋਟੇ ਪੱਧਰ ਤੋਂ ਮੈਂ ਕੰਮ ਜਿਹੜਾ ਹੈ ਕੀਤਾ ਹੋਇਆ, ਕਿਉਂਕਿ ਮੈਂ ਤੁਹਾਨੂੰ ਫਿਰ ਦੱਸਦਾ ਕਿ ਮੈਂ ਵੀ ਨੌਕਰੀ ਪੇਸ਼ਾ ਹਾਂ, ਆਲਰੇਡੀ ਨੌਂ ਟੂ ਪੰਜ ਦੀ ਇੱਕ ਜੌਬ ਜਿਹੜੀ ਹੈ ਉਹ ਮੇਰੇ ਕੋਲ ਇਸ ਵੇਲੇ ਹੈਗੀ ਹੈ, ਤਾਂ ਨਾਲ ਨਾਲ ਮੈਂ ਚੈਨਲ ਚਲਾ ਰਹੀ ਹਾਂ। ਹਲੇ ਕੰਮ ਛੋਟੇ ਪੱਧਰ ਤੇ ਹੈ ਤਾਂ ਇੰਨਾ ਕੁ ਕੰਮ ਜਿਹੜਾ ਹੈ ਉਹ ਮੈਂ ਆਪ ਹੈਂਡਲ ਕਰ ਲੈਂਦੀ ਹਾਂ, ਪਰ ਅੱਗੇ ਜਾ ਕੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੈਨੂੰ ਇੱਕ ਟੀਮ ਦੀ ਜ਼ਰੂਰਤ ਪਏਗੀ, ਜਿਹੜੀ ਟੀਮ ਮੇਰੇ ਇਸ ਚੈਨਲ ਦੇ ਕੰਮ ਨੂੰ ਸੰਭਾਲੇਗੀ, ਕਿਉਂਕਿ ਬਹੁਤ ਸਾਰੇ ਜਿਹੜੇ ਵੱਡੇ ਚੈਨਲ ਨੇ, ਯੂਟਿਊਬਰਸ ਨੇ, ਜਿਹੜੇ ਵੱਡੇ ਜਿਹੜੇ ਕੰਟੈਂਟ ਕ੍ਰੀਏਟਰਸ ਨੇ ਔਰ ਜਿਨ੍ਹਾਂ ਦੇ ਇੱਕ ਤੋਂ ਜ਼ਿਆਦਾ ਚੈਨਲ ਨੇ, ਉਹਨਾਂ ਚੈਨਲਸ ਨੂੰ ਹੈਂਡਲ ਕਰਨ ਦੇ ਲਈ ਉਹਨਾਂ ਨੂੰ ਇੱਕ ਟੀਮ ਦੀ ਜ਼ਰੂਰਤ ਪੈਂਦੀ ਹੈ। ਤੇ ਇਹਨਾਂ ਜਿਹੜੇ ਮੈਂ ਕੰਮ ਤੁਹਾਨੂੰ ਦੱਸਣ ਲੱਗੀ ਆ, ਇਹ ਉਸੇ ਟੀਮ ਦੇ ਵਿੱਚ ਰਹਿ ਕੇ ਤੁਸੀਂ ਕਰਨੇ ਹੁੰਦੇ ਆ। ਇਹ ਸਾਰੇ ਤੁਸੀਂ ਘਰੇ ਬੈਠੇ ਕਰ ਸਕਦੇ ਹੋ, ਵਰਕ ਫਰੋਮ ਹੋਮ ਕੰਮ ਨੇ। ਤੁਸੀਂ ਦਸਵੀਂ ਪੜ੍ਹੇ ਹੋ, ਤੁਸੀਂ ਅੱਠਵੀਂ ਪੜ੍ਹੇ ਹੋ, ਤੁਸੀਂ ਪਲੱਸ ਟੂ ਕੀਤੀ ਹੈ, ਤੁਸੀਂ ਜਿੰਨੀ ਮਰਜ਼ੀ ਪੜ੍ਹਾਈ ਕੀਤੀ ਹੈ, ਤੁਸੀਂ ਸਾਰੇ ਹੀ ਇਹਨਾਂ ਕੰਮਾਂ ਨੂੰ ਕਰ ਸਕਦੇ ਹੋ। ਇਹ ਕੰਮ ਕਰਨੇ ਕਿਵੇਂ ਹੈ, ਕਿੱਥੋਂ ਲੱਭਣੇ ਆ, ਕਿੰਜ ਕਰਨੇ ਆ, ਉਹਦੇ ਬਾਰੇ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਜਾਣਕਾਰੀ ਦੇਣ ਲੱਗੀ ਆ ਇਸ ਗੱਲਬਾਤ ਦੇ ਵਿੱਚ। ਇਸੇ ਉਹਦੇ 'ਚ ਸਭ ਤੋਂ ਪਹਿਲਾ ਕੰਮ ਆਉਂਦਾ ਵੀਡੀਓ ਐਡੀਟਰ ਦਾ। ਮੈਂ ਇੱਕ ਪਿਛਲੀ ਗੱਲਬਾਤ ਦੇ ਵਿੱਚ ਵੀ ਕਿਹਾ ਸੀ ਕਿ ਇਸ ਕੰਮ ਦੇ ਵਿੱਚ ਬਹੁਤ ਜ਼ਿਆਦਾ ਸਕੋਪ ਹੈ। ਵੀਡੀਓ ਐਡੀਟਰ ਦਾ ਜਿਹੜਾ ਕੰਮ ਹੈ, ਇਹਦੀ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਹੈ। ਤੁਸੀਂ ਇੱਕ ਵੀਡੀਓ ਐਡਿਟ ਕਰਨ ਦੇ ਮਤਲਬ ਜਿਹੜਾ ਸਟਾਰਟਿੰਗ ਜਿਹੜੀ ਰੇਂਜ ਹੈਗੀ ਹੈ ਉਹ ਸੱਤ ਸੌ ਰੁਪਏ ਤੋਂ ਸ਼ੁਰੂ ਹੁੰਦੀ ਹੈ, ਜਿਵੇਂ ਜਿਵੇਂ ਵੀਡੀਓ ਦੀ ਜਿਹੜੀ ਲੈਂਥ ਹੈ ਉਹ ਵੱਧਦੀ ਜਾਂਦੀ ਹੈ, ਉਸੇ ਤਰ੍ਹਾਂ ਪੇਮੈਂਟ ਵੱਧ ਜਾਂਦੀ ਹੈ। ਤੁਸੀਂ ਇੱਕ ਵੀਡੀਓ ਐਡਿਟ ਕਰਨ ਦੇ ਤੁਸੀਂ ਪੱਚੀ ਸੌ ਤੋਂ ਤਿੰਨ ਹਜ਼ਾਰ ਰੁਪਏ ਜਿਹੜੇ ਆ ਉਹ ਈਜ਼ੀਲੀ ਲੈ ਸਕਦੇ ਹੋ। ਜਿਵੇਂ ਜਿਵੇਂ ਤੁਸੀਂ ਇਹਨੂੰ ਕਰਦੇ ਜਾਓਗੇ, ਇਸ ਕੰਮ ਨੂੰ ਤੁਸੀਂ ਸਿੱਖਦੇ ਜਾਓਗੇ। ਇਹ ਸਾਰੇ ਕੰਮ ਤੁਸੀਂ ਆਪਣੇ ਫੋਨ ਤੋਂ, ਮੋਬਾਈਲ ਰਾਹੀਂ ਹੀ ਸਿੱਖ ਸਕਦੇ ਹੋ। ਪਰ ਜੇਕਰ ਤੁਹਾਨੂੰ ਲੱਗਦਾ ਹੈ ਕਿ ਨਹੀਂ, ਕਿਉਂਕਿ ਬਹੁਤ ਸਾਰੇ ਕਮੈਂਟਸ ਅਜਿਹੇ ਆਉਂਦੇ ਨੇ ਕਿ ਅਸੀਂ ਇਹ ਕੰਮ ਸਿੱਖੀਏ ਕਿੱਥੋਂ, ਠੀਕ ਹੈ, ਤਾਂ ਇਹਨਾਂ ਕੰਮਾਂ ਨੂੰ ਸਿੱਖਣ ਦੇ ਲਈ ਤੁਸੀਂ ਕਿਤੇ ਵੀ ਜਿਹੜਾ ਹੈ ਉਹ ਤੁਹਾਨੂੰ ਬਹੁਤ ਦੂਰ ਜਾਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਜਿਹੜੇ ਵੱਡੇ ਪ੍ਰੋਫੈਸ਼ਨਲ ਕੋਰਸਿਸ ਨੇ ਇਸ ਚੀਜ਼ ਦੇ, ਪਹਿਲੀ ਗੱਲ ਤਾਂ ਉਹ ਵੱਡੇ ਸ਼ਹਿਰਾਂ ਦੇ ਵਿੱਚ ਨੇ, ਦੂਜੀ ਗੱਲ ਕਿ ਉਹ ਮਹਿੰਗੇ ਬਹੁਤ ਨੇ, ਕਿਉਂਕਿ ਉਹਦੇ 'ਚ ਹੋਰ ਵੀ ਬਹੁਤ ਕੁਝ ਜਿਹੜਾ ਹੈ ਐਕਸਟਰਾ ਉਹ ਸਿਖਾਇਆ ਵੀ ਜਾਂਦਾ ਹੈ, ਤੇ ਦੂਜੀ ਗੱਲ ਕਿ ਉੱਥੇ ਫਿਰ ਜਿਹੜਾ ਉਹ ਸਾਰਾ ਸਿਸਟਮ ਚੱਲ ਰਿਹਾ ਹੁੰਦਾ, ਉਹਨਾਂ ਦਾ ਖਰਚਾ ਵੀ ਉਹਨਾਂ ਨੇ ਤੁਹਾਡੇ ਤੋਂ ਕੱਢਣਾ ਹੁੰਦਾ। ਪਰ ਤੁਸੀਂ ਇਸ ਕੰਮ ਨੂੰ ਕਰਨਾ ਇਸ ਢੰਗ ਦੇ ਨਾਲ ਕਿ ਤੁਹਾਡੀ ਆਮਦਨੀ ਵੀ ਬਣੀ ਰਹੇ ਤੇ ਤੁਹਾਡੀ ਜੇਬ ਦੇ ਉੱਤੇ ਕੋਈ ਬੋਝ ਨਾ ਪਵੇ। ਤਾਂ ਤੁਸੀਂ ਕੀ ਕਰਨਾ ਹੈ? ਹਰ ਇਲਾਕੇ ਦੇ ਵਿੱਚ ਕੋਈ ਨਾ ਕੋਈ ਫੋਟੋ ਸਟੂਡੀਓ ਹੁੰਦਾ, ਜਿੰਨੇ ਵੀ ਫੋਟੋਗ੍ਰਾਫਰ ਨੇ ਉਹਨਾਂ ਸਾਰਿਆਂ ਨੂੰ ਐਡੀਟਿੰਗ ਆਉਂਦੀ ਹੁੰਦੀ ਹੈ, ਕਿਉਂਕਿ ਅੱਜ ਦਾ ਸਮਾਂ ਜਿਹੜਾ ਹੈਗਾ ਉਹ ਹੈਗਾ ਡਿਜੀਟਲ ਏਰੀਆ, ਠੀਕ ਹੈ। ਤਾਂ ਹਰ ਫੋਟੋਗ੍ਰਾਫਰ ਜਿਹੜਾ ਹੈ, ਅਸੀਂ ਦੇਖਦੇ ਹਾਂ ਵਿਆਹਾਂ ਦੀਆਂ ਵੀਡੀਓਜ਼ ਉਹ ਐਡਿਟ ਕਰਕੇ ਹੀ ਬਣਦੀਆਂ ਨੇ। ਹਰ ਫੋਟੋਗ੍ਰਾਫਰ ਜਿਹੜਾ ਹੈ ਉਹਨੂੰ, ਚਾਹੇ ਉਹ ਫਿਲਮੋਰਾ ਦੀ ਗੱਲ ਕਰ ਲਓ, ਪ੍ਰੀਮੀਅਰ ਪ੍ਰੋ ਦੀ ਗੱਲ ਕਰ ਲਓ, ਜਾਂ ਜਿਹੜਾ ਹੈ ਫਾਈਨਲ ਕੱਟ ਪ੍ਰੋ ਦੀ ਗੱਲ ਕਰ ਲਓ, ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਐਪਸ ਨੇ, ਇਡੀਓਸ ਜਿਹੜੀ ਐਪ ਹੈਗੀ ਉਹ ਬਹੁਤ ਸੌਖੀ ਹੈ ਔਰ ਕਾਫੀ ਪੁਰਾਣੇ ਸਮੇਂ ਤੋਂ ਜਿਹੜੀਆਂ ਇਹ ਐਪਸ ਯੂਜ਼ ਕੀਤੀਆਂ ਜਾ ਰਹੀਆਂ ਨੇ। ਇਹਨਾਂ ਦੀ ਐਡੀਟਿੰਗ ਹਰ ਫੋਟੋਗ੍ਰਾਫਰ ਨੂੰ ਜਿਹੜੀ ਹੈ ਉਹ ਆਉਂਦੀ ਹੁੰਦੀ ਹੈ। ਤੁਸੀਂ ਉਹਨਾਂ ਨਾਲ ਟਾਈ ਅਪ ਕਰਨਾ, ਤੁਸੀਂ ਉਹਨਾਂ ਨੂੰ ਮਤਲਬ ਜੇ ਤੁਸੀਂ ਮਹੀਨੇ ਦਾ ਉਹਨਾਂ ਨੂੰ ਪੰਦਰਾਂ ਸੌ ਦੋ ਹਜ਼ਾਰ ਰੁਪਇਆ ਵੀ ਦੇ ਦੋਗੇ, ਇੱਕ ਵਾਰ ਤੁਸੀਂ ਬੇਸਿਕ ਪੁੱਛਣੇ ਨੇ, ਉਸ ਤੋਂ ਬਾਅਦ ਸੌਫਟਵੇਅਰ ਚਾਹੇ ਕੋਈ ਵੀ ਹੈ, ਸਿੰਪਲ ਹੀ ਉਹਦੇ ਰੂਲ ਹੁੰਦੇ ਨੇ ਸਾਰੇ, ਤੇ ਤੁਸੀਂ ਇਹਨੂੰ ਬਹੁਤ ਈਜ਼ੀਲੀ ਸਿੱਖ ਸਕਦੇ ਹੋ। ਸਿੰਪਲ ਤੁਸੀਂ ਕੱਟ ਟੂ ਕੱਟ ਕੰਮ ਕਰਨਾ ਹੁੰਦਾ ਹੈ, ਹੋਰ ਇਹਦੇ 'ਚ ਕੁਝ ਵੀ ਨਹੀਂ ਹੈਗਾ। ਤੁਸੀਂ ਸਾਰੇ ਇਸ ਕੰਮ ਨੂੰ ਸਿੱਖ ਸਕਦੇ ਹੋ, ਕਰ ਸਕਦੇ ਹੋ। ਤੁਸੀਂ ਸਿਰਫ ਉਹਨਾਂ ਦੇ ਨਾਲ ਕੰਟੈਕਟ ਕਰਨਾ। ਹੁਣ ਤੁਸੀਂ ਜਿਵੇਂ ਮੰਨ ਲਓ ਕਈ ਜਣੇ ਕਹਿਣਗੇ ਕਿ ਠੀਕ ਹੈ, ਜੇ ਤਾਂ ਫੋਨ ਤੋਂ ਹੀ ਅਸੀਂ ਇਹ ਕੰਮ ਕਰਨਾ ਤਾਂ ਠੀਕ ਹੈ, ਪਰ ਜੇ ਅਸੀਂ ਕਿਸੇ ਵੱਡੇ ਚੈਨਲ ਲਈ ਕੰਮ ਕਰਨਾ ਹੈ ਤਾਂ ਫਿਰ ਉੱਥੇ ਤਾਂ ਕੈਮਰੇ ਹੁੰਦੇ ਨੇ, ਤਾਂ ਫਿਰ ਅਸੀਂ ਕਿਸ ਤਰ੍ਹਾਂ ਫੋਨ ਤੋਂ ਕਰ ਸਕਦੇ ਹਾਂ? ਤਾਂ ਫਿਰ ਇਹੀ ਗੱਲ ਕਿ ਫੋਟੋਗ੍ਰਾਫਰ ਕੋਲ ਆਲਰੇਡੀ ਜਿਹੜੇ ਕੈਮਰੇ ਨੇ ਉਹ ਅਵੇਲੇਬਲ ਹੁੰਦੇ ਨੇ। ਤੁਸੀਂ ਉਹਨਾਂ ਨੂੰ ਕੁਝ ਇੱਕ ਪੇਮੈਂਟ ਕਰ ਦਿਓ, ਉਹ ਤੁਹਾਨੂੰ ਇੱਕ ਦੋ ਵਾਰ ਕੈਮਰੇ ਦੇ ਜਿਹੜੇ ਸਾਰੇ ਬੇਸਿਕ ਨੇ, ਟ੍ਰਾਈਪੋਡ ਕੀ ਚੀਜ਼ ਹੈ, ਬੈਟਰੀ ਕਿਸ ਤਰ੍ਹਾਂ ਲਗਾਉਣੀ ਹੈ, ਉਹਦੇ 'ਚ ਜਿਹੜਾ ਮੈਮਰੀ ਕਾਰਡ ਹੈ ਜਾਂ ਚਿਪ ਹੈ, ਠੀਕ ਹੈ, ਉਹ ਕਿਸ ਤਰ੍ਹਾਂ ਲਗਾਉਣੀ ਹੈ, ਡਾਟਾ ਕਿਸ ਤਰ੍ਹਾਂ ਕਾਪੀ ਕਰਨਾ ਹੈ, ਬੇਸਿਕ ਨੇ। ਤੁਸੀਂ ਇੱਕ ਹਫ਼ਤੇ ਦੇ ਵਿੱਚ ਇਹ ਸਾਰਾ ਕੁਝ ਸਿੱਖ ਜਾਓਗੇ ਤੇ ਅਗਲਾ ਵੀ ਤੁਹਾਨੂੰ ਸਿਖਾ ਦੇਗਾ, ਕਿਉਂਕਿ ਉਹਨੂੰ ਵੀ ਦੋ ਪੈਸੇ ਐਕਸਟਰਾ ਜਿਹੜੇ ਬਣ ਰਹੇ ਹੁੰਦੇ ਨੇ। ਉਂਝ ਵੀ ਹੁਣ ਗਰਮੀਆਂ ਦਾ ਮੌਸਮ ਹੈ, ਤਾਂ ਗਰਮੀਆਂ ਦੇ ਵਿੱਚ ਬਹੁਤਾ ਕਰਕੇ ਜਿਹੜਾ ਫੋਟੋਗ੍ਰਾਫਰਸ ਨੇ ਉਹਨਾਂ ਦਾ ਕੰਮ ਜਿਹੜਾ ਹੈ ਉਹ ਥੋੜਾ ਡਾਊਨ ਚੱਲ ਰਿਹਾ ਹੁੰਦਾ ਜਿਹੜੇ ਲੋਕਲ ਏਰੀਆਜ਼ ਦੇ ਵਿੱਚ ਨੇ, ਕਿਉਂਕਿ ਗਰਮੀਆਂ ਦੇ ਵਿੱਚ ਵਿਆਹ ਜਾਂ ਜਿਹੜੇ ਬਾਕੀ ਫੰਕਸ਼ਨ ਵਗੈਰਾ ਨੇ ਉਹ ਘਟ ਜਾਂਦੇ ਨੇ। ਤਾਂ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਦੀ ਵੀ ਥੋੜੀ ਇਨਕਮ ਹੋ ਜਾਏਗੀ ਤੇ ਤੁਸੀਂ ਵੀ ਇੱਕ ਨਵਾਂ ਸਕਿੱਲ ਜਿਹੜਾ ਹੈ ਉਹ ਸਿੱਖ ਲਓਗੇ। ਹੁਣ ਤੁਸੀਂ ਜਦੋਂ ਐਡੀਟਿੰਗ ਸਿੱਖ ਲਈ ਤਾਂ ਹਰ ਜਿਹੜਾ ਕੰਟੈਂਟ ਕ੍ਰੀਏਟਰ ਹੈ ਉਹਨੂੰ ਐਡੀਟਰ ਦੇ ਨਾਲ ਨਾਲ ਕੋਈ ਇੱਕ ਬੰਦਾ ਅਜਿਹਾ ਵੀ ਚਾਹੀਦਾ ਹੁੰਦਾ ਜਿਹੜਾ ਉਹਦੇ ਲਈ ਥੰਬਨੇਲ ਵੀ ਬਣਾ ਦੇ ਤੇ ਉਹਦੇ ਉਸ ਕੰਟੈਂਟ ਨੂੰ ਅਪਲੋਡ ਵੀ ਕਰ ਦੇ ਚੈਨਲ ਦੇ ਉੱਤੇ, ਠੀਕ ਹੈ। ਤਾਂ ਤੁਸੀਂ ਜਿਹੜਾ ਹੈ ਥੰਬਨੇਲ ਵੀ ਬਣਾ ਸਕਦੇ ਹੋ। ਫੋਨ ਤੋਂ ਵੀ ਬਹੁਤ ਸਾਰੀਆਂ ਐਪਸ ਨੇ ਥੰਬਨੇਲ ਬਣਾਉਣ ਲਈ। ਥੰਬਨੇਲ ਕੀ ਹੁੰਦਾ ਹੈ ਕਿ ਜੋ ਕੁਝ ਵੀਡੀਓ ਦੇ ਵਿੱਚ ਹੈਗਾ ਉਹਦੇ ਬਾਰੇ ਉੱਤੇ ਇੱਕ ਫੋਟੋ ਲਾ ਕੇ ਜਾਣਕਾਰੀ ਦੇਣੀ ਕਿ ਇਸ ਵੀਡੀਓ ਦੇ ਵਿੱਚ ਹੈਗਾ ਕੀ ਹੈ। ਤਾਂ ਤੁਸੀਂ ਉਸ ਚੀਜ਼ ਨੂੰ ਜਿਵੇਂ ਫੋਟੋਸ਼ਾਪ ਦੇ ਵਿੱਚ ਵੀ ਇਸ ਚੀਜ਼ ਨੂੰ ਬਣਾ ਸਕਦੇ ਹੋ, ਕੈਨਵਾ ਦੇ ਵਿੱਚ ਵੀ ਥੰਬਨੇਲ ਜਿਹੜੇ ਆ ਉਹ ਬਣ ਜਾਂਦੇ ਆ, ਫੋਨ ਟੂ ਇੱਕ ਐਪ ਹੈ ਉਹਦੇ ਵਿੱਚ ਵੀ ਥੰਬਨੇਲ ਜਿਹੜੇ ਆ ਉਹ ਬਣ ਜਾਂਦੇ ਆ। ਤੁਸੀਂ ਖੁਦ ਇਹ ਸਾਰਾ ਕੁਝ ਕਰ ਸਕਦੇ ਹੋ। ਤੇ ਤੁਸੀਂ ਮਤਲਬ ਜਿਵੇਂ ਸਟਾਰਟਿੰਗ 'ਚ ਮੰਨ ਲਓ ਤੁਸੀਂ ਫੋਟੋਸ਼ਾਪ ਦੇ ਵਿੱਚ ਹੀ ਥੰਬਨੇਲ ਬਣਾਉਂਦੇ ਹੋ, ਹੋ ਸਕਦਾ ਤੁਹਾਨੂੰ ਇੱਕ ਥੰਬਨੇਲ ਬਣਾਉਣ ਦੇ ਵਿੱਚ ਜਿਹੜਾ ਹੈ ਉਹ ਘੰਟਾ ਡੇਢ ਘੰਟਾ ਲੱਗ ਜਾਏ, ਪਰ ਉਸ ਤੋਂ ਬਾਅਦ ਜਿਵੇਂ ਜਿਵੇਂ ਤੁਹਾਡੀ ਪ੍ਰੈਕਟਿਸ ਹੁੰਦੀ ਜਾਏਗੀ ਤੁਸੀਂ ਅੱਧੇ ਘੰਟੇ ਦੇ ਵਿੱਚ ਵੀ ਇੱਕ ਥੰਬਨੇਲ ਜਿਹੜਾ ਹੈ ਉਹ ਬਣਾ ਕੇ ਦੇ ਦੋਗੇ। ਤੇ ਇਸੇ ਤਰ੍ਹਾਂ ਜਿਵੇਂ ਹੈ ਐਸ ਈ ਓ ਦਾ ਕੰਮ ਜਿਹੜਾ ਹੈ, ਜਿਵੇਂ ਜਿਹੜੇ ਵੱਡੇ ਚੈਨਲ ਨੇ, ਠੀਕ ਹੈ, ਹਰ ਚੈਨਲ ਦੇ ਉੱਤੇ ਵੀਡੀਓ ਦੇ ਉੱਤੇ ਕੋਈ ਨਾ ਕੋਈ ਕੁਐਰੀਜ਼, ਕੋਈ ਨਾ ਕੋਈ ਕਮੈਂਟਸ ਜਿਹੜੇ ਨੇ ਆਉਂਦੇ ਹੀ ਨੇ। ਕਿਹੜਾ ਕਮੈਂਟ ਕਿਸ ਤਰ੍ਹਾਂ ਦਾ ਹੈ, ਕਿਹੜੇ ਕਮੈਂਟ ਨੂੰ ਰੱਖਣਾ ਹੈ, ਕਿਹਨੂੰ ਕਿਸ ਕਮੈਂਟ ਦਾ ਜਵਾਬ ਦੇਣਾ ਹੈ, ਕਿਸ ਕਮੈਂਟ ਨੂੰ ਡਿਲੀਟ ਕਰਨਾ ਹੈ, ਇਹ ਸਾਰਾ ਕੰਮ ਤੁਸੀਂ ਕਿਸੇ ਹੋਰ ਦੇ ਚੈਨਲ ਲਈ ਕਰੋਗੇ ਤੇ ਤੁਸੀਂ ਘਰੇ ਬੈਠੇ ਇਹਦੇ ਪੈਸੇ ਲੈ ਸਕਦੇ ਹੋ। ਐਸੇ ਤਰ੍ਹਾਂ ਦਾ ਜਿਹੜਾ ਅਗਲਾ ਕੰਮ ਹੈ ਉਹ ਹੈਗਾ ਸਕ੍ਰਿਪਟ ਰਾਈਟਰ ਦਾ। ਇਹ ਮੇਰਾ ਪਸੰਦੀਦਾ ਕੰਮ ਵੀ ਹੈ ਕਿਉਂਕਿ ਜਿੰਨੇ ਵੱਡੇ ਕੰਟੈਂਟ ਕ੍ਰੀਏਟਰ ਨੇ, ਠੀਕ ਹੈ, ਉਹਨਾਂ ਨੂੰ ਸਕ੍ਰਿਪਟ ਰਾਈਟਰਸ ਦੀ ਜ਼ਰੂਰਤ ਪੈਂਦੀ ਹੈ। ਤੁਸੀਂ ਕਹੋਗੇ ਕਿ ਜਿਹੜੇ ਸਕ੍ਰਿਪਟ ਰਾਈਟਰਸ ਨੇ ਇਹ ਤਾਂ ਤੁਸੀਂ ਫਿਲਮਾਂ ਜਾਂ ਸੀਰੀਅਲਸ ਜਾਂ ਵੈਬ ਸੀਰੀਜ਼ ਦੇ ਵਿੱਚ ਤੁਸੀਂ ਇਹਨਾਂ ਦੇ ਨਾਮ ਜਿਹੜੇ ਨੇ ਉਹ ਸੁਣਦੇ ਹੋ ਕਿ ਸਕ੍ਰਿਪਟ ਰਾਈਟਰ ਹੁੰਦਾ ਕੀ ਹੈ। ਸਕ੍ਰਿਪਟ ਰਾਈਟਰ ਦੇ ਲਈ ਉਹ ਬੱਚੇ ਜਿਨ੍ਹਾਂ ਨੇ ਬੀ ਏ ਕੀਤੀ ਹੁੰਦੀ ਹੈ, ਖਾਸ ਕਰਕੇ ਜਿਨ੍ਹਾਂ ਨੇ ਲਿਟਰੇਚਰ ਪੜ੍ਹਿਆ ਹੁੰਦਾ, ਹਿਸਟਰੀ ਪੜ੍ਹੀ ਹੁੰਦੀ ਹੈ ਤੇ ਪੋਲੀਟੀਕਲ ਸਾਇੰਸ ਪੜ੍ਹੀ ਹੁੰਦੀ ਹੈ, ਉਹਨਾਂ ਨੂੰ ਮਤਲਬ ਜਿਨ੍ਹਾਂ ਨੂੰ ਦੇਸ਼ ਦੁਨੀਆ ਦੇ ਵਿੱਚ ਕੀ ਹੋ ਰਿਹਾ ਉਹਦੇ ਬਾਰੇ ਜਾਣਕਾਰੀ ਹੁੰਦੀ ਹੈ ਤੇ ਉਹ ਉਸ ਚੀਜ਼ ਨੂੰ ਲਿੰਕ ਕਰ ਸਕਣ ਦੂਜੀਆਂ ਚੀਜ਼ਾਂ ਦੇ ਨਾਲ। ਇਸ ਤਰ੍ਹਾਂ ਦੀਆਂ ਜਿਹੜੀਆਂ ਸਕ੍ਰਿਪਟਸ ਨੇ ਤੁਸੀਂ ਉਹਨਾਂ ਨੂੰ ਤਿਆਰ ਕਰਕੇ ਦੇਣੀਆਂ ਹੁੰਦੀਆਂ। ਨਾਰਮਲੀ ਇੱਕ ਸਕ੍ਰਿਪਟ ਦਾ ਜਿਹੜਾ ਤੁਸੀਂ ਪੱਚੀ ਸੌ ਤੋਂ ਤਿੰਨ ਹਜ਼ਾਰ ਰੁਪਇਆ ਜਿਹੜਾ ਹੈਗਾ ਉਹ ਲੈ ਲੈਂਦੇ ਹੋ। ਤੇ ਹੁਣ ਇਹ ਨਹੀਂ ਹੈਗਾ ਕਿ ਇੱਕ ਸਕ੍ਰਿਪਟ ਤੁਸੀਂ ਕਿਸੇ ਇੱਕ ਚੈਨਲ ਲਈ ਹੀ ਕਰਨੀ ਹੈ ਜਾਂ ਵੀਡੀਓ ਐਡੀਟਰ ਦਾ ਕੰਮ ਤੁਸੀਂ ਕਿਸੇ ਇੱਕ ਚੈਨਲ ਦਾ ਹੀ ਕਰਨਾ ਹੈ। ਤੁਸੀਂ ਦੋ ਜਾਂ ਤਿੰਨ ਚੈਨਲਸ ਦੇ ਉੱਤੋਂ ਵੀ ਜਿਹੜਾ ਇਹ ਕੰਮ ਹੈਗਾ ਲਗਾਤਾਰ ਉਹ ਉਹਨਾਂ ਦਾ ਇਕੱਠਾ ਕਰਕੇ ਦੇ ਸਕਦੇ ਹੋ। ਨਾਲ ਨਾਲ ਤੁਸੀਂ ਜਿਹੜਾ ਇਹ ਕੰਮ ਹੈਗਾ ਇਹਨੂੰ ਕਰ ਸਕਦੇ ਹੋ। ਇਹ ਕੰਮ ਵੀ ਤੁਹਾਡੀ ਆਮਦਨੀ ਦਾ ਇੱਕ ਚੰਗਾ ਸਰੋਤ ਜਿਹੜਾ ਹੈ ਉਹ ਹੈਗਾ। ਹੁਣ ਤੁਸੀਂ ਇਹ ਸਾਰੇ ਕੰਮ ਜਿਹੜੇ ਆ ਉਹ ਲੱਭਣੇ ਕਿਸ ਤਰ੍ਹਾਂ? ਤੁਸੀਂ ਕਹੋਗੇ ਕਿ ਇਹਨਾਂ ਕੰਮਾਂ ਨੂੰ ਹੁਣ ਅਸੀਂ ਕਿਸ ਤਰ੍ਹਾਂ ਕਰੀਏ, ਕਿਸ ਤਰ੍ਹਾਂ ਲੱਭੀਏ? ਦੇਖੋ, ਤੁਸੀਂ ਬੇਸ਼ੱਕ ਤੁਸੀਂ ਫੇਸਬੁੱਕ ਤੇ ਨਾ ਆਓ, ਤੁਸੀਂ ਬੇਸ਼ੱਕ YouTube ਦੇ ਉੱਤੇ ਨਾ ਆਓ, ਤੁਸੀਂ ਕੀ ਕਰਨਾ ਹੈ, ਆਪਣੇ ਕੰਮ ਦੀ ਇੱਕ ਦਸ ਪੰਦਰਾਂ ਮਿੰਟ ਦੀ ਕੋਈ ਵੀ ਇੱਕ ਵੀਡੀਓ ਕਲਿੱਪ ਬਣਾ ਲਓ ਜਾਂ ਕੁਝ ਕਰ ਲਓ, ਠੀਕ ਹੈ। ਉਸ ਚੀਜ਼ ਨੂੰ ਤੁਸੀਂ ਇੰਸਟਾਗ੍ਰਾਮ ਦੇ ਉੱਤੇ ਅਪਲੋਡ ਕਰਨਾ ਹੈ ਕਿਉਂਕਿ ਇੰਸਟਾਗ੍ਰਾਮ ਅੱਜ ਕੱਲ੍ਹ ਜਿਹੜਾ ਹੈ ਉਹ ਟ੍ਰੈਂਡਿੰਗ ਦੇ ਵਿੱਚ ਹੈ। ਸਾਰਾ ਯੂਥ ਤੇ ਮੋਸਟਲੀ ਜਿਨ੍ਹਾਂ ਨੂੰ ਇਸ ਤਰ੍ਹਾਂ ਦਾ ਜਿਹੜਾ ਕ੍ਰੀਏਟਿਵ ਕੰਮ ਚਾਹੀਦਾ ਉਹ ਇੰਸਟਾਗ੍ਰਾਮ ਦੇ ਉੱਤੇ ਹੀ ਬੈਠੇ ਹੁੰਦੇ ਨੇ, ਠੀਕ ਹੈ। ਤਾਂ ਤੁਹਾਨੂੰ ਉੱਥੇ ਤੁਸੀਂ ਕੀ ਕਰਨਾ, ਤੁਸੀਂ ਆਪਣੀ ਵੀਡੀਓ ਅਪਲੋਡ ਕਰਨੀ ਹੈ ਦਸ ਪੰਦਰਾਂ ਸੈਕਿੰਡ ਦੀ, ਜਿਹੜੀ ਵੀ ਤੁਸੀਂ ਆਪ ਬਣਾ ਕੇ ਐਡਿਟ ਕੀਤੀ ਹੋਵੇ ਜਾਂ ਕੋਈ ਫੋਟੋਗ੍ਰਾਫ ਅਪਲੋਡ ਕਰਨੀ ਹੈ।
ਤੇ ਤੁਸੀਂ ਉੱਥੇ ਨਾਲ ਆਪਣਾ ਨੰਬਰ ਦੇ ਦੇਣਾ ਕਿ ਜੇਕਰ ਤੁਸੀਂ ਵੀ ਇਸ ਤਰ੍ਹਾਂ ਦਾ ਕੰਮ ਚਾਹੁੰਦੇ ਹੋ ਤਾਂ ਇਸ ਕੰਮ ਦੇ ਲਈ ਤੁਸੀਂ ਸਾਨੂੰ ਇਸ ਨੰਬਰ ਦੇ ਉੱਤੇ ਕੰਟੈਕਟ ਜਿਹੜਾ ਹੈ ਉਹ ਕਰ ਸਕਦੇ ਹੋ। ਤੁਹਾਡੇ ਨਾਲ ਕੰਟੈਂਟ ਕ੍ਰੀਏਟਰਸ ਜਿਹੜੇ ਨੇ ਉਹ ਖੁਦ ਕੰਟੈਕਟ ਕਰਨਗੇ। ਹੁਣ ਇਸ ਚੀਜ਼ ਨੂੰ ਜੇਕਰ ਤੁਸੀਂ ਪ੍ਰੋਫੈਸ਼ਨਲੀ ਕਰਨਾ ਚਾਹੁੰਦੇ ਹੋ, ਇਹ ਸਿਰਫ ਉਹਨਾਂ ਲਈ ਜਿਹੜੇ ਬੱਚੇ ਬਾਰ੍ਹਵੀਂ ਕਰ ਚੁੱਕੇ ਨੇ ਤੇ ਅੱਗੇ ਸੋਚ ਰਹੇ ਨੇ ਕਿ ਕਿਸ ਖਿੱਤੇ ਦੇ ਵਿੱਚ, ਕਿਸ ਕੋਰਸ ਦੇ ਵਿੱਚ ਉਹ ਜਿਹੜਾ ਹੈਗਾ ਜਾਣ, ਤਾਂ ਤੁਸੀਂ ਇਹਦੇ ਲਈ ਕਰ ਸਕਦੇ ਹੋ B A J M C the course. ਬਾਰ੍ਹਵੀਂ ਤੋਂ ਬਾਅਦ Bachelors of Journalism and Mass Communication, ਠੀਕ ਹੈ। ਇਹ ਜਿਹੜਾ ਕੋਰਸ ਹੈ, ਇਹਦੇ 'ਚ ਤੁਹਾਨੂੰ ਫੋਟੋਗ੍ਰਾਫੀ ਤੋਂ ਲੈ ਕੇ ਵੀਡੀਓ ਐਡੀਟਿੰਗ ਤੱਕ, ਸਕ੍ਰਿਪਟ ਰਾਈਟਿੰਗ ਤੱਕ, ਫਿਲਮ ਮੇਕਿੰਗ ਤੱਕ, ਫਿਲਮ ਪ੍ਰੋਡਕਸ਼ਨ ਤੱਕ ਤੁਹਾਨੂੰ ਸਭ ਕੁਝ ਸਿਖਾਇਆ ਜਾਂਦਾ ਹੈ। ਤੇ ਜੇਕਰ ਤੁਸੀਂ ਪ੍ਰੋਪਰ ਇਸ ਚੀਜ਼ ਦੀ ਹੀ ਸਿਰਫ ਸਟੱਡੀ ਨਹੀਂ ਕਰਨਾ ਚਾਹੁੰਦੇ, ਤੁਸੀਂ ਸਿੰਪਲ ਬੀਏ ਦੇ ਨਾਲ ਵੀ ਐਜ਼ ਏ ਐਲੀਮੈਂਟਰੀ ਸਬਜੈਕਟ ਤੁਸੀਂ ਇੱਕ ਵਿਸ਼ਾ ਜਿਹੜਾ ਹੈ ਜਰਨਲਿਜ਼ਮ ਦਾ, ਉਹਨੂੰ ਲੈ ਕੇ ਪੜ੍ਹ ਸਕਦੇ ਹੋ ਤੇ ਤੁਸੀਂ ਜਿਹੜਾ ਨਾਲ ਦੀ ਨਾਲ ਇਹ ਸਾਰੀਆਂ ਚੀਜ਼ਾਂ ਸਿੱਖ ਸਕਦੇ ਹੋ। ਤੁਸੀਂ ਇਹ ਦੋਨਾਂ ਚੋਂ ਵੀ ਕੁਝ ਨਹੀਂ ਕਰਨਾ ਚਾਹੁੰਦੇ ਤਾਂ ਵੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਤੁਸੀਂ ਕਿਸੇ ਵੀ ਫੋਟੋਗ੍ਰਾਫਰ ਕੋਲ ਨਜ਼ਦੀਕੀ ਜਾ ਕੇ ਉੱਥੋਂ ਤੁਸੀਂ ਇਹ ਸਾਰਾ ਕੰਮ ਸਿੱਖ ਸਕਦੇ ਹੋ। ਇਹ ਜਿਹੜੇ ਕੰਮ ਨੇ, ਇਹ ਅੱਜ ਕੱਲ੍ਹ ਦੇ ਸਮੇਂ ਦੇ ਕੰਮ ਨੇ। ਦੇਖੋ, ਹੁਣ ਸਮਾਂ ਉਹ ਨਹੀਂ ਹੈਗਾ ਕਿ ਤੁਸੀਂ ਡਿਗਰੀਆਂ ਕਰ ਲਈਆਂ, ਮਾਸਟਰਸ ਕਰ ਲਈ ਜਾਂ ਬੈਚਲਰਸ ਕਰ ਲਈ ਤੇ ਉਸ ਤੋਂ ਬਾਅਦ ਤੁਸੀਂ ਕਹੋ ਕਿ ਹੁਣ ਸਾਨੂੰ ਨੌਕਰੀ ਮਿਲ ਜੇ ਤੇ ਹੁਣ ਕੰਮ ਨਹੀਂ। ਹੁਣ ਜਿਹੜੇ ਕੰਮ ਨੇ ਉਹ ਉਹਨਾਂ ਲੋਕਾਂ ਕੋਲ ਨੇ ਜਿਨ੍ਹਾਂ ਦੇ ਵਿੱਚ ਕੋਈ ਨਾ ਕੋਈ ਸਕਿੱਲ ਹੈਗਾ, ਤੇ ਸਕਿੱਲ ਸਾਨੂੰ ਅੱਜ ਦੇ ਸਮੇਂ ਦੇ ਮੁਤਾਬਕ ਸਿੱਖਣੇ ਹੀ ਪੈਣੇ ਨੇ। ਪਰ ਇਸ ਚੀਜ਼ ਦੀ ਗਾਰੰਟੀ ਤੁਹਾਨੂੰ ਮੈਂ ਦੇ ਦਿੰਨੀ ਆ ਕਿ ਜੇ ਤੁਸੀਂ ਇਹ ਕੰਮ ਸਿੱਖ ਲੈਂਦੇ ਹੋ ਨਾ, ਤਾਂ ਤੁਹਾਡੀ ਨੌਕਰੀ ਵਾਲੀ ਕੁੱਤੇ ਝਾਕ ਖਤਮ ਹੋ ਜਾਊਗੀ, ਕਿਉਂਕਿ ਨੌਕਰੀ ਦੇ ਨਾਲੋਂ ਜ਼ਿਆਦਾ ਇਨਕਮ ਇਹਨਾਂ ਕੰਮਾਂ ਦੇ ਵਿੱਚ ਹੈਗੀ ਹੈ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਇਹ ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਿਆ, ਇਹਦੇ ਬਾਰੇ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਤੇ ਜੇਕਰ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Randeep Pandher official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ ਹੈ, ਹੁਣ ਦਿਓ ਇਜਾਜ਼ਤ।